ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਮਲਾਈ ਤੋਂ ਮੱਖਣ ਤੇ ਮੱਖਣ ਤੋਂ ਸ਼ੁੱਧ ਦੇਸੀ ਘਿਓ ਤੇ ਪਨੀਰ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਮੇਰੇ ਕੋਲ ਫਰਿੱਜ ਵਿੱਚ 5-6 ਦਿਨਾਂ ਦੀ ਮਲਾਈ ਸਟੋਰ ਕਰਕੇ ਰੱਖੀ ਸੀ। ਤੁਹਾਡੇ ਕੋਲ ਜਿੰਨਾ ਦੁੱਧ ਹੋ ਗਿਆ, ਉਸ ਦੇ ਹਿਸਾਬ ਨਾਲ ਤੁਸੀਂ ਮਲਾਈ ਸਟੋਰ ਕਰਕੇ ਰੱਖ ਸਕਦੇ ਹੋ। ਮੇਰੇ ਕੋਲ 5-6 ਦਿਨਾਂ ਦੀ ਮਲਾਈ ਸੀ, ਤੁਸੀਂ 10-15 ਦਿਨ ਦੀ ਮਲਾਈ ਵੀ ਲੈ ਸਕਦੇ ਹੋ। ਹੁਣ ਗਰਮੀ ਕਰਕੇ ਮੈਂ ਜ਼ਿਆਦਾ ਚਿਰ ਪੁਰਾਣੀ ਮਲਾਈ ਨਹੀਂ ਲਈ। ਮੈਂ ਇਸ ਵਿੱਚ ਇੱਕ ਚਮਚ ਦਹੀਂ ਦਾ ਪਾ ਦਿੱਤਾ ਸੀ ਤਾਂ ਜੋ ਮਲਾਈ ਆਪਣੀ ਖਰਾਬ ਨਾ ਹੋਵੇ। ਮੇਰੇ ਕੋਲ ਗਾਈਆਂ ਦੇ ਦੁੱਧ ਦੀ ਮਲਾਈ ਸੀ। ਹੁਣ ਮੈਂ ਮਿਕਸੀ ਵਾਲਾ ਜਾਰ ਲੈ ਲਿਆ। ਤੁਸੀਂ ਇਸ ਨੂੰ ਹੈਂਡ ਬਲੈਂਡਰ ਨਾਲ ਵੀ ਬਲੈਂਡ ਕਰਕੇ ਮੱਖਣ ਕੱਢ ਸਕਦੇ ਹੋ, ਪਰ ਮਿਕਸੀ ਨਾਲ ਇਸ ਵਿੱਚ ਆਸਾਨੀ ਨਾਲ ਮੱਖਣ ਨਿਕਲ ਜਾਂਦਾ ਹੈ। ਹੁਣ ਮੈਂ ਦੋ ਵਾਰ ਕਰਕੇ ਜਾਰ ਵਿੱਚ ਮਲਾਈ ਪਾ ਲਵਾਂਗੇ। ਤੁਸੀਂ ਆਪਣੇ ਜਾਰ ਦੇ ਹਿਸਾਬ ਨਾਲ ਇਸ ਵਿੱਚ ਮਲਾਈ ਐਡ ਕਰ ਲੈਣੀ ਆ। ਹੁਣ ਮੈਂ ਅੱਧੀ ਮਲਾਈ ਪਾ ਲਈ, ਅੱਧੀ ਮਲਾਈ ਮੈਂ ਬਾਅਦ ਵਿੱਚ ਪਾਵਾਂਗੀ। ਹੁਣ ਇਸ ਵਿੱਚ ਇੱਕ ਗਲਾਸ ਠੰਡੇ ਪਾਣੀ ਦਾ ਪਾਵਾਂਗੇ। ਗਰਮੀ ਦਾ ਮੌਸਮ ਹੋਣ ਕਰਕੇ ਹੁਣ ਮੱਖਣ ਠੰਡੇ ਪਾਣੀ ਨਾਲ ਹੀ ਨਿਕਲਦਾ। ਜੇਕਰ ਸਰਦੀ ਦਾ ਮੌਸਮ ਹੋਵੇ ਤਾਂ ਤੁਸੀਂ ਕੋਸਾ ਪਾਣੀ ਵੀ ਲੈ ਸਕਦੇ ਹੋ। ਹੁਣ ਢੱਕਣ ਬੰਦ ਕਰਕੇ ਜਾਰ ਨੂੰ ਮਿਕਸੀ ਵਿੱਚ ਲਗਾ ਲਵਾਂਗੇ। ਹੁਣ ਮੈਂ ਜਾਰ ਨੂੰ ਮਿਕਸੀ ਵਿੱਚ ਲਗਾ ਲਿਆ ਸੀ। ਹੁਣ ਮੀਡੀਅਮ ਫਲੇਮ ਜੇ 'ਤੇ ਕਰਕੇ ਇਸ ਨੂੰ ਚੰਗੀ ਤਰ੍ਹਾਂ ਚਲਾਵਾਂਗੇ ਤਾਂ ਜੋ ਮੱਖਣ ਆਪਣਾ ਚੰਗੀ ਤਰ੍ਹਾਂ ਅਲੱਗ ਹੋ ਜਾਵੇ ਅਤੇ ਲੱਸੀ ਆਪਣੀ ਚੰਗੀ ਤਰ੍ਹਾਂ ਅਲੱਗ ਹੋ ਜਾਵੇ। ਤੁਸੀਂ ਮਿਕਸੀ ਦੇ ਸਪੀਡ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਇਸ ਨੂੰ ਮੀਡੀਅਮ ਸਪੀਡ 'ਤੇ ਹੀ 5 ਮਿੰਟ ਚਲਾਇਆ ਹੈ। 5 ਮਿੰਟ ਹੋ ਗਏ ਸੀ। ਇੱਧਰ ਆਪਣਾ ਮੱਖਣ ਵੀ ਚੰਗੀ ਤਰ੍ਹਾਂ ਨਿਕਲ ਕੇ ਤਿਆਰ ਹੋ ਗਿਆ ਅਤੇ ਲੱਸੀ ਵੀ ਆਪਣੀ ਚੰਗੀ ਤਰ੍ਹਾਂ ਨਿਕਲ ਗਈ। ਠੰਡਾ ਪਾਣੀ ਪਾਉਣ ਕਰਕੇ ਆਸਾਨੀ ਨਾਲ ਇਸ ਵਿੱਚੋਂ ਮੱਖਣ ਅਲੱਗ ਅਤੇ ਲੱਸੀ ਅਲੱਗ ਹੋ ਜਾਂਦੀ ਹੈ। ਬਹੁਤ ਹੀ ਵਧੀਆ ਆਪਣਾ ਮੱਖਣ ਨਿਕਲ ਕੇ ਤਿਆਰ ਹੋਇਆ ਸੀ। ਹੁਣ ਮੈਂ ਲੱਸੀ ਵਿੱਚੋਂ ਮੱਖਣ ਨੂੰ ਕੱਢ ਲਵਾਂਗੇ। ਇੱਧਰ ਮੈਂ ਇੱਕ ਬਾਊਲ ਵਿੱਚ ਠੰਡਾ ਪਾਣੀ ਲੈ ਲਿਆ ਸੀ ਅਤੇ ਹੁਣ ਇਸ ਵਿੱਚੋਂ ਮੱਖਣ ਨੂੰ ਪਾਵਾਂਗੇ। ਮੱਖਣ ਨੂੰ ਚੰਗੀ ਤਰ੍ਹਾਂ ਨਿਚੋੜਾਂਗੇ ਤਾਂ ਜੋ ਜਿਹੜੀ ਐਕਸਟਰਾ ਲੱਸੀ ਆ ਉਹ ਚੰਗੀ ਤਰ੍ਹਾਂ ਨਿਚੜ ਜਾਵੇ ਅਤੇ ਇਸ ਨੂੰ ਠੰਡੇ ਪਾਣੀ ਵਿੱਚ ਰੱਖ ਲਵਾਂਗੇ। ਠੰਡੇ ਪਾਣੀ ਵਿੱਚ ਚੰਗੀ ਤਰ੍ਹਾਂ ਸੈੱਟ ਵੀ ਹੋ ਜਾਂਦਾ। ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਇਸ ਨੂੰ ਠੰਡੇ ਪਾਣੀ ਵਿੱਚ ਪਾਉਂਦੇ ਜਾਵਾਂਗੇ। ਜਿਹੜੀ ਇਹ ਲੱਸੀ ਨਿਕਲੀ, ਇਸ ਨੂੰ ਮੈਂ ਵੇਸਟ ਨਹੀਂ ਕਰਾਂਗੀ। ਇਸ ਵਿੱਚੋਂ ਮੈਂ ਪਨੀਰ ਬਣਾਵਾਂਗੀ। ਤੁਸੀਂ ਮਲਾਈ ਤੋਂ ਮੱਖਣ, ਘਿਓ, ਪਨੀਰ ਕਿੰਨੀਆਂ ਚੀਜ਼ਾਂ ਬਣਾ ਕੇ ਤਿਆਰ ਕਰ ਸਕਦੇ ਹੋ, ਉਹ ਵੀ ਸਾਫ਼ ਸੁਥਰੇ ਤਰੀਕੇ ਨਾਲ। ਹੁਣ 5 ਮਿੰਟ ਹੋ ਗਏ ਸੀ ਮੱਖਣ ਨੂੰ ਪਾਣੀ ਵਿੱਚ ਪਏ ਨੂੰ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਨਿਚੋੜ ਕੇ ਇੱਕ ਪੈਨ ਵਿੱਚ ਪਾ ਲਵਾਂਗੀ, ਕਿਉਂਕਿ ਮੈਂ ਇਸ ਤੋਂ ਘਿਓ ਬਣਾਉਣਾ ਹੈ। ਤੁਸੀਂ ਇਸ ਮੱਖਣ ਨੂੰ ਇਸ ਤਰ੍ਹਾਂ ਕਿਸੇ ਵੀ ਚੀਜ਼ ਵਿੱਚ ਸਰਵ ਕਰ ਸਕਦੇ ਹੋ। ਮੈਂ ਸਾਰੇ ਮੱਖਣ ਨੂੰ ਨਿਚੋੜ ਕੇ ਪੈਨ ਵਿੱਚ ਪਾ ਲਿਆ। ਬਹੁਤ ਹੀ ਵਧੀਆ ਆਪਣਾ ਮੱਖਣ ਨਿਕਲ ਕੇ ਤਿਆਰ ਹੋਇਆ ਸੀ। ਹੁਣ ਮੈਂ ਪੈਨ ਨੂੰ ਗੈਸ ਉੱਪਰ ਰੱਖ ਦੇਵਾਂਗੀ। ਹੁਣ ਮੈਂ ਪੈਨ ਨੂੰ ਗੈਸ ਉੱਪਰ ਰੱਖ ਦਿੱਤਾ ਸੀ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ 'ਤੇ ਮੱਖਣ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਮੱਖਣ ਆਪਣਾ ਚੰਗੀ ਤਰ੍ਹਾਂ ਮੈਲਟ ਨਹੀਂ ਹੋਣ ਲੱਗ ਜਾਂਦਾ ਅਤੇ ਇਸ ਨੂੰ ਉਬਾਲੀ ਨਹੀਂ ਆਉਣ ਲੱਗ ਜਾਂਦੀ। ਇਸ ਨੂੰ ਮੈਂ ਲਗਾਤਾਰ ਚਲਾਉਂਦੇ ਹੋਏ ਇਸ ਤਰ੍ਹਾਂ ਚਮਚ ਨਾਲ ਹਿਲਾਉਂਦੇ ਜਾਵਾਂਗੇ। ਹੁਣ ਮੱਖਣ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਗਿਆ।
ਇਸ ਨੂੰ ਉਬਾਲੀ ਵੀ ਆਉਣੀ ਸ਼ੁਰੂ ਹੋ ਗਈ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ ਹਲੇ। ਹੁਣ ਚੰਗੀ ਤਰ੍ਹਾਂ ਮੱਖਣ ਨੂੰ ਉਬਾਲੀ ਆਉਣ ਲੱਗ ਗਈ ਸੀ, 5 ਮਿੰਟ ਹੋ ਗਏ ਸੀ। ਹੁਣ ਮੈਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦੇਵਾਂਗੀ, ਕਿਉਂਕਿ ਸਟੇਜ 'ਤੇ ਕਈ ਵਾਰ ਕੀ ਹੁੰਦਾ ਕਿ ਮੱਖਣ ਉੱਬਲ ਕੇ ਬਾਹਰ ਆ ਜਾਂਦਾ ਹੈ। ਹੁਣ ਇਸ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਚੰਗੀ ਤਰ੍ਹਾਂ ਘਿਓ ਨਹੀਂ ਬਣ ਜਾਂਦਾ। ਇੱਧਰ ਆਪਣੀ ਜਿਹੜੀ ਲੱਸੀ ਨਿਕਲੀ ਸੀ, ਉਸ ਵਿੱਚੋਂ ਮੈਂ ਪਨੀਰ ਵੀ ਬਣਾ ਕੇ ਤਿਆਰ ਕਰ ਲਿਆ ਸੀ। ਪਨੀਰ ਕਿਸ ਤਰ੍ਹਾਂ ਬਣਦਾ ਹੈ, ਤੁਸੀਂ ਇਸ ਦੀ ਰੈਸਪੀ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਬਹੁਤ ਹੀ ਵਧੀਆ ਆਪਣਾ ਪਨੀਰ ਬਣ ਕੇ ਤਿਆਰ ਹੋਇਆ ਸੀ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਪਨੀਰ ਨੂੰ ਵੀ ਛਾਣ ਲਵਾਂਗੇ ਚੰਗੀ ਤਰ੍ਹਾਂ ਛਾਣਨੀ ਵਿੱਚ, ਤਾਂ ਜੋ ਇਸ ਦਾ ਵੀ ਪਾਣੀ ਚੰਗੀ ਤਰ੍ਹਾਂ ਅਲੱਗ ਹੋ ਜਾਵੇ ਅਤੇ ਪਨੀਰ ਅਲੱਗ ਹੋ ਜਾਵੇ। ਇੱਧਰ ਆਪਣਾ ਘਿਓ ਨੂੰ ਵੀ ਬਣਦੇ ਨੂੰ ਦੁਬਾਰਾ ਤੋਂ 5 ਮਿੰਟ ਹੋ ਗਏ ਸੀ। ਚੰਗੀ ਤਰ੍ਹਾਂ ਘਿਓ ਵੀ ਆਪਣਾ ਬਣਨ ਵਾਲਾ ਹੀ ਹੈ। ਥੋੜ੍ਹਾ ਜਿਹਾ ਇਸ ਵਿੱਚ ਥੋੜ੍ਹੀ ਜਿਹੀ ਲੱਸੀ ਰਹਿ ਗਈ, ਉਸ ਨੂੰ ਮੈਂ 2 ਕੁ ਮਿੰਟ ਹੋਰ ਪਕਾ ਲਵਾਂਗੀ ਤਾਂ ਜੋ ਇਸਦੀ ਥੋੜ੍ਹੀ ਜਿਹੀ ਲੱਸੀ ਚੰਗੀ ਤਰ੍ਹਾਂ ਸੁੱਕ ਜਾਵੇ। ਇਸ ਤਰ੍ਹਾਂ ਘਿਓ ਆਪਣਾ ਜਲਦੀ ਖਰਾਬ ਨਹੀਂ ਹੋ ਜਾਂਦਾ ਅਤੇ ਇਹ ਚੰਗੀ ਤਰ੍ਹਾਂ ਪੱਕ ਵੀ ਜਾਂਦਾ ਹੈ। 2 ਮਿੰਟ ਹੋ ਗਏ ਸੀ, ਘਿਓ ਆਪਣਾ ਚੰਗੀ ਤਰ੍ਹਾਂ ਬਣ ਵੀ ਗਿਆ। ਬਹੁਤ ਹੀ ਵਧੀਆ ਆਪਣਾ ਘਿਓ ਬਣ ਕੇ ਤਿਆਰ ਹੋਇਆ ਸੀ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਇਸੇ ਤਰ੍ਹਾਂ ਪੈਨ ਨੂੰ ਗੈਸ ਉੱਪਰ ਰੱਖ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਹ ਠੰਡਾ ਹੋ ਜਾਵੇ। ਠੰਡਾ ਕਰਕੇ ਹੀ ਇਸ ਨੂੰ ਤੁਸੀਂ ਕਿਸੇ ਵੀ ਕੰਟੇਨਰ ਵਿੱਚ ਕੱਢ ਸਕਦੇ ਹੋ। ਹੁਣ ਇੱਧਰ ਘਿਓ ਵੀ ਆਪਣਾ ਠੰਡਾ ਹੋ ਗਿਆ ਸੀ, ਪਨੀਰ ਵੀ ਆਪਣਾ ਬਣ ਕੇ ਤਿਆਰ ਸੀ। ਪਨੀਰ ਨੂੰ ਮੈਂ ਛੰਨੀ ਵਿੱਚ ਪਾ ਕੇ ਰੱਖ ਦਿੱਤਾ ਸੀ। ਤਕਰੀਬਨ 200 ਗ੍ਰਾਮ ਪਨੀਰ ਨਿਕਲ ਕੇ ਆਪਣਾ ਤਿਆਰ ਹੋਇਆ ਸੀ। ਤੁਸੀਂ ਮਲਾਈ ਤੋਂ ਮੱਖਣ, ਘਿਓ, ਪਨੀਰ ਕਿੰਨੀਆਂ ਚੀਜ਼ਾਂ ਬਣਾ ਕੇ ਤਿਆਰ ਕਰ ਸਕਦੇ ਹੋ ਸਾਫ਼ ਸੁਥਰੇ ਤਰੀਕੇ ਨਾਲ। ਘਿਓ ਵੀ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਗਿਆ। ਹੁਣ ਮੈਂ ਇੱਧਰ ਇੱਕ ਸੂਤੀ ਪੌਣਾ ਲੈ ਲਿਆ ਸੀ, ਨੀਚੇ ਮੈਂ ਇਸ 'ਤੇ ਇੱਕ ਪਲਾਸਟਿਕ ਦਾ ਕੰਟੇਨਰ ਲੈ ਲਿਆ ਸੀ। ਤੁਸੀਂ ਕੋਈ ਵੀ ਕੱਚ ਦਾ ਕੰਟੇਨਰ ਲੈ ਸਕਦੇ ਹੋ। ਹੁਣ ਇਸ ਵਿੱਚ ਘਿਓ ਨੂੰ ਛਾਣ ਲਵਾਂਗੇ। ਇਸ ਤਰ੍ਹਾਂ ਕੱਪੜੇ ਨਾਲ ਜਦ ਘਿਓ ਛਾਣਦੇ ਹਾਂ, ਘਿਓ ਆਪਣਾ ਬਹੁਤ ਹੀ ਵਧੀਆ ਸਾਫ਼ ਨਿਕਲ ਕੇ ਤਿਆਰ ਹੁੰਦਾ ਹੈ। ਹੁਣ ਸਾਰੇ ਘਿਓ ਨੂੰ ਇਸ ਤਰ੍ਹਾਂ ਕੱਪੜੇ ਨਾਲ ਛਾਣ ਕੇ ਕੰਟੇਨਰ ਵਿੱਚ ਪਾਉਂਦੇ ਜਾਵਾਂਗੇ। ਘਿਓ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਗਿਆ ਸੀ। ਠੰਡਾ ਕਰਕੇ ਹੀ ਇਸ ਨੂੰ ਮੈਂ ਕੰਟੇਨਰ ਵਿੱਚ ਕੱਢਿਆ ਹੈ। ਹੁਣ ਮੈਂ ਸਾਰੇ ਘਿਓ ਨੂੰ ਛਾਣ ਲਿਆ ਸੀ। ਬਹੁਤ ਹੀ ਵਧੀਆ ਆਪਣਾ ਘਿਓ ਬਣ ਕੇ ਤਿਆਰ ਹੋਇਆ ਸੀ। ਤਕਰੀਬਨ 400 ਤੋਂ 500 ਗ੍ਰਾਮ ਆਪਣਾ ਘਿਓ ਬਣ ਕੇ ਤਿਆਰ ਹੋਇਆ ਸੀ। ਇਸ ਨੂੰ ਹੁਣ ਮੈਂ ਠੰਡਾ ਕਰਕੇ ਚੰਗੀ ਤਰ੍ਹਾਂ ਇਸਦਾ ਢੱਕਣ ਬੰਦ ਕਰਕੇ ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਮਲਾਈ ਤੋਂ ਮੱਖਣ ਅਤੇ ਘਿਓ ਅਤੇ ਪਨੀਰ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।